ਦੇਖੋ, ਕੱਲ ਇੱਕ ਜਿਹੜੀ ਪ੍ਰੈਸ ਕਾਨਫਰੰਸ ਸਾਡੇ ਮੈਸਰਖਾਨੇ ਦੇ ਵਕੀਲ ਸਾਹਿਬ ਨੇ ਕੀਤੀ ਹੈ, ਉਹ ਮੈਂ ਸੁਣੀ ਸੀ। ਉਹਦੇ ਵਿੱਚ ਉਹਨਾਂ ਨੇ ਕੁਛ ਤਾਂ ਇੱਕ ਮਹੀਨਾ ਪਹਿਲੇ ਦਾ ਕੋਈ ਵਾਕਿਏ ਦਾ ਜ਼ਿਕਰ ਕੀਤਾ, ਲੜਕੀਆਂ ਦਾ ਬਾਥਰੂਮ ਦਾ। ਪਹਿਲੀ ਗੱਲ ਤਾਂ ਜੇ ਕੋਈ ਇਹੋ ਜਿਹੀ ਗੱਲ ਸੀਗੀ, ਇੱਕ ਮਹੀਨਾ ਪਹਿਲਾਂ ਜੇ ਕੋਈ ਗੱਲ ਸੀਗੀ, ਤਾਂ ਉਹਦੀ ਸ਼ਿਕਾਇਤ ਪੁਲਿਸ ਅਧਿਕਾਰੀਆਂ ਪਾਸ ਹੋਣੀ ਚਾਹੀਦੀ ਸੀ ਜਾਂ ਲੜਕੀਆਂ ਸ਼ਿਕਾਇਤ ਕਰਦੀਆਂ। ਸਿੰਪਲੀ ਚੈਨਲ ਤੇ ਬੈਠ ਕੇ, ਸੋਸ਼ਲ ਮੀਡੀਆ ਤੇ ਬੈਠ ਕੇ ਕਿਸੇ ਤੇ ਦੋਸ਼ ਲਾ ਦੇਣੇ, ਇਹ ਬਹੁਤ ਮਾੜੀ ਗੱਲ ਹੈ। ਫੇਰ ਕਹਿਣਾ ਸਿਕਿਉਰਿਟੀ ਵਾਲਿਆਂ ਕੋਲੇ ਸੀ, ਉਹਨਾਂ ਤੋਂ ਖੋਹ ਲਈਆਂ। ਸਿਕਿਉਰਿਟੀ ਵਾਲਿਆਂ ਨੇ ਤਾਂ ਉੱਥੇ ਸਾਰਾ ਮਸਲਾ ਖਰਾਬ ਕੀਤਾ। ਸਿਕਿਉਰਿਟੀ ਵਾਲਿਆਂ ਨੇ ਉੱਥੇ ਮੇਲੇ ਦੇ ਦੌਰਾਨ ਗਰੀਬ ਬੰਦੇ ਨੂੰ ਡਾਂਗਾਂ ਨਾਲ ਕੁੱਟਿਆ, ਉਹਦੀਆਂ ਵੀਡੀਓ ਮੇਰੇ ਕੋਲੇ ਹੁਣ ਵੀ ਅਵੇਲੇਬਲ ਨੇ। ਇਹਦੇ ਵਿੱਚ ਅਸੀਂ ਉਹਦੀ ਸ਼ਿਕਾਇਤ, ਉਹਨਾਂ ਸਿਕਿਉਰਿਟੀ ਵਾਲਿਆਂ ਦੀ ਸ਼ਿਕਾਇਤ ਐਸਐਸਪੀ ਮੈਮ ਨੂੰ ਲਿਖਤੀ ਤੌਰ ਤੇ ਦੇ ਰਹੇ ਹਾਂ। ਤੀਸਰੀ ਗੱਲ ਸੀ ਕਿ ਜਿਹੜਾ ਸਾਡਾ ਉੱਥੇ ਸੈਕਟਰੀ ਹੈ, ਉਹਦਾ ਬੇਟਾ, ਦੇਖੋ, ਸੈਕਟਰੀ ਇੱਕ ਸੰਸਥਾ ਦਾ ਸੈਕਟਰੀ ਹੈ, ਅਗਰ ਉਹਦਾ ਬੇਟਾ ਕੋਈ ਦੋਸ਼ੀ ਹੈ ਤਾਂ ਇਹਦੇ ਨਾਲ ਸਨਾਤਨ ਧਰਮ, ਮਹਾਵੀਰ ਦਲ ਤੇ ਮਾਤਾ ਦਾ ਮੰਦਰ, ਜਿੱਥੇ ਜਵਾਲਾ ਮਾਤਾ ਜੀ ਦੀ ਜੋਤ ਜਗਦੀ ਹੈ, ਉਹਦਾ ਸਿੱਧੇ ਤੌਰ ਤੇ ਕੋਈ ਤਅੱਲਕ ਨਹੀਂ ਹੈ। ਅਗਰ ਉਹਦਾ ਬੇਟਾ ਕਿਸੇ ਤੌਰ ਤੇ ਦੋਸ਼ੀ ਹੈ ਤਾਂ ਉਹਦਾ ਦੋਸ਼ ਅਗਰ ਸਾਬਤ ਹੁੰਦਾ ਹੈ ਤਾਂ ਉਹਨੂੰ ਸਜ਼ਾ ਮਿਲਣੀ ਚਾਹੀਦੀ ਹੈ, ਪਰ ਜਦੋਂ ਤੱਕ ਦੋਸ਼ ਸਾਬਤ ਨਹੀਂ ਹੋਣਾ, ਕਿਸੇ ਦੇ ਦੋਸ਼ ਲਾ ਦੇਣੇ ਇਹ ਚੰਗੀ ਗੱਲ ਨਹੀਂ। ਫਿਰ ਉਹਨਾਂ ਨੇ ਗੱਲ ਕੀਤੀ ਕਿ ਰਾਜੀਨਾਮਾ ਹੋ ਗਿਆ ਸੀ। ਕਾਹਦਾ ਰਾਜੀਨਾਮਾ ਹੈ? ਦੋ ਢਾਈ ਸੌ ਬੰਦਾ ਤੁਸੀਂ ਅੰਦਰ ਵੜ ਗਿਆ, ਦੋ ਬੰਦਿਆਂ ਨੂੰ ਤੁਸੀਂ ਧੱਕੇ ਨਾਲ ਜ਼ਮੀਨ ਤੇ ਬਹਿਣ ਨੂੰ ਕਹਿੰਦੇ ਹੋ, ਬੇਅਦਬੀ ਕਰਦੇ ਹੋ। ਤੁਸੀਂ ਦੋ ਢਾਈ ਸੌ ਬੰਦਾ ਦਬਾਅ ਨਾਲ ਉਹਨਾਂ ਤੋਂ ਲਿਖਾ ਕੇ ਲਿਆਏ, ਦਬਾਅ ਨਾਲ ਲਿਖਾ ਕੇ ਦਸਤਖਤ ਕਰਾ ਲਏ, ਦਸਤਖਤ ਕਰਾ ਕੇ ਤੁਸੀਂ ਰਾਜੀਨਾਮਾ ਕਹਿੰਦੇ ਹੋ। ਕਾਹਦਾ ਰਾਜੀਨਾਮਾ ਇਹ? ਇਸ ਕਰਕੇ ਕੋਈ ਰਾਜੀਨਾਮਾ ਨਹੀਂ ਸੀ, ਕੋਈ ਗੱਲ ਨਹੀਂ ਸੀ। ਇਹ ਕਿੱਥੋਂ ਦੀ ਸੰਸਥਾ ਹੈ ਵੀ ਕਿਸੇ ਸੰਸਥਾ 'ਚ ਦੋ ਢਾਈ ਸੌ ਬੰਦਾ ਵੜ ਜੇ ਦਬਾਅ ਨਾਲ, ਉਹ ਕੱਲ੍ਹ ਨੂੰ ਸਾਡੇ ਘਰੇ ਵੜ ਜਾਣਗੇ, ਫਿਰ ਮੇਰੀ ਕੋਠੀ ਲਿਖਾਉਣ ਤੇ ਆ ਜਾਣਗੇ, ਕੱਲ੍ਹ ਨੂੰ ਤੁਹਾਡੇ ਕਾਲਜ 'ਚ ਵੜ ਜਾਣਗੇ, ਫਿਰ ਤੁਹਾਡੇ ਕਾਲਜ 'ਚ ਦੋ ਸੌ ਢਾਈ ਸੌ ਬੰਦਾ ਵੜ ਗਿਆ, ਇੱਕ ਬੰਦੇ ਤੋਂ ਕਾਲਜ ਲਿਖਾ ਲਿਆਉਣਗੇ, ਕਿਸੇ ਦੇ ਸ਼ੈਲਰ 'ਚ ਵੜ ਜਾਣਗੇ। ਇਹ ਕੋਈ ਰਾਜੀਨਾਮਾ ਨਹੀਂ ਹੈ, ਇਹ ਧੱਕੇਸ਼ਾਹੀ ਸੀ।
ਰਾਜੂ ਜੀ, ਉਹ ਕਹਿ ਰਹੇ ਕੰਪਰੋਮਾਈਜ਼ ਦੇ ਵਿੱਚ ਐਸਸੀ ਨਹੀਂ ਬੈਠੇ ਸੀ, ਐਸਐਸਪੀ ਬੈਠਾ ਸੀ, ਉਹਨਾਂ ਦੇ ਵਿਚਾਲੇ ਕੰਪਰੋਮਾਈਜ਼ ਹੋਇਆ, ਫਿਰ ਕੀ ਕਾਰਨ ਹੋਇਆ ਹੈਗਾ?
ਜਿਹੜੇ ਬੈਠੇ ਸੀ ਉਦੋਂ ਉਹ ਕੰਪਰੋਮਾਈਜ਼ ਨਹੀਂ ਹੋਇਆ, ਉਹ ਕੰਪਰੋਮਾਈਜ਼ ਨਹੀਂ ਹੋਇਆ। ਜਦੋਂ ਦੋ ਢਾਈ ਸੌ ਬੰਦਾ ਅੰਦਰ ਵੜ ਗਿਆ, ਐਸਐਸਪੀ ਮੈਮ ਤੇ ਡੀਸੀ ਸਾਹਿਬ ਨੂੰ ਮੈਂ ਫੋਨ ਕੀਤੇ ਹੈ। ਜਦੋਂ ਫੋਨ ਕੀਤੇ, ਪ੍ਰਸ਼ਾਸਨ ਉੱਥੇ ਗਿਆ। ਪ੍ਰਸ਼ਾਸਨ ਜਦੋਂ ਗਿਆ, ਦੋ ਬੰਦੇ ਸਾਡੇ ਅਹੁਦੇਦਾਰ ਰਹਿ ਗਏ, ਪ੍ਰਧਾਨ ਤੇ ਸੈਕਟਰੀ। ਪ੍ਰਧਾਨ ਤੇ ਸੈਕਟਰੀ ਨੂੰ ਢਾਈ ਸੌ ਬੰਦਾ ਘੇਰੀ ਖੜਾ, ਢਾਈ ਸੌ ਬੰਦਾ ਜਦੋਂ ਘੇਰੀ ਖੜਾ, ਪ੍ਰਸ਼ਾਸਨ ਕੋਲੇ ਬੈਠਾ। ਪ੍ਰਸ਼ਾਸਨ ਕੀ ਕਰਦਾ? ਪ੍ਰਸ਼ਾਸਨ ਚੁੱਪ ਬੈਠਾ ਰਿਹਾ, ਚੁੱਪ ਬੈਠਾ ਰਿਹਾ। ਉਹ ਜਿਵੇਂ ਕਹੀ ਗਏ ਲਿਖੀ ਗਏ। ਉਹ ਤਾਂ ਉਹਨਾਂ ਦਾ ਅਸਤੀਫਾ ਵੀ ਮੰਗਦੇ ਸੀ।
ਤੁਹਾਨੂੰ ਕੀ ਲੱਗਦਾ ਕਿ ਜਦੋਂ ਪ੍ਰਸ਼ਾਸਨ ਚੁੱਪ ਰਿਹਾ, ਚੁੱਪ ਰਿਹਾ ਦਾ ਕੀ ਕਾਰਨ ਹੋਇਆ?
ਦੇਖੋ, ਮੈਂ ਇਹਦੇ 'ਚ ਇੱਕ ਗੱਲ ਕਹੂੰਗਾ ਕਿ ਜਿਹੜਾ ਕੋਈ ਰਾਜੀਨਾਮਾ ਨਹੀਂ ਹੋਇਆ, ਧੱਕੇ ਨਾਲ ਡਰਾ ਕੇ ਜ਼ੋਰ ਜ਼ਬਰਦਸਤੀ ਨਾਲ ਉਹਨਾਂ ਤੋਂ ਦਸਤਖਤ ਕਰਾਏ ਗਏ ਹੈ। ਮਹਾਵੀਰ ਦਲ ਦੀ ਇੱਕ ਸੰਸਥਾ ਹੈ, ਮਹਾਵੀਰ ਦਲ ਦਾ ਮੈਂਬਰ ਬਣਨ ਵਾਸਤੇ, ਉਹਦੀਆਂ ਸੰਸਥਾਵਾਂ ਦਾ ਮੈਂਬਰ ਬਣਨ ਵਾਸਤੇ ਵਲੰਟੀਅਰ ਬਣਨਾ ਪੈਂਦਾ ਹੈ। ਧੱਕੇ ਨਾਲ ਤੁਸੀਂ ਵੜ ਕੇ ਅੰਦਰ ਜ਼ਬਰਦਸਤੀ ਰਾਜੀਨਾਮਾ, ਤੁਸੀਂ ਰਾਜੀਨਾਮੇ ਦੀ ਗੱਲ ਕਰਦੇ ਹੋ, ਕਾਹਦਾ ਰਾਜੀਨਾਮਾ ਹੈ? ਇਸ ਕਰਕੇ ਬਹੁਤ ਮੰਦਭਾਗੀ ਤੇ ਮਾੜੀ ਗੱਲ ਹੈ। ਜਿੱਥੋਂ ਤੱਕ ਮੌਜੂਦਾ ਐਮਐਲਏ ਸਾਹਿਬ ਦਾ ਸਵਾਲ ਹੈ, ਮੇਰੀ ਉਹਨਾਂ ਨੂੰ ਤੇ ਉਹਨਾਂ ਦੀ ਆਮ ਆਦਮੀ ਪਾਰਟੀ ਨੂੰ ਬੇਨਤੀ ਹੈ ਕਿ ਉਸ ਪਾਰਟੀ 'ਚ ਵੀ ਹਿੰਦੂ ਲੀਡਰ ਹੋਣਗੇ। ਉਸ ਪਾਰਟੀ ਦੇ ਜਿਹੜੇ ਪੰਜਾਬ ਦੇ ਕੌਮੀ ਪ੍ਰਧਾਨ ਨੇ ਪਾਰਟੀ ਦੇ, ਜਦੋਂ ਬੈਠੇ ਸੀ ਉਹਨਾਂ ਨੇ ਆਪਦੇ ਹਿੰਦੂਤਵ ਦਾ ਰਾਗ ਗਾ ਕੇ ਮਾਤਾ ਦੇ ਦਰਸ਼ਨਾਂ ਵਾਸਤੇ ਥਾਂ ਥਾਂ ਤੇ ਗਏ ਸੀ। ਮੇਰੀ ਉਹਨਾਂ ਨੂੰ ਵੀ ਬੇਨਤੀ ਹੈ, ਅਜਿਹੇ ਅਨਸਰ ਜਿਹੜੇ ਇੱਕ ਤੁਸੀਂ ਦੇਖੋ ਪਿੱਛੇ ਇੱਕ ਗੱਲ ਉੱਠੀ ਕਿ ਇੱਕ ਐਮਐਲਏ ਸੀ ਜ਼ਿਲ੍ਹੇ ਦਾ, ਉਹਨੂੰ ਪੁਲਿਸ ਵਾਲੇ ਉਹਦੇ ਮੁਲਾਜ਼ਮਾਂ ਨੇ ਕੁੱਟਤਾ, ਅੱਜ ਤਾਈਂ ਪਤਾ ਨਹੀਂ ਲੱਗਿਆ ਕਿਹੜਾ ਉਹ। ਇੱਕ ਹੋਰ ਸੀ, ਉਹ ਐਮਐਲਏ ਦਾ ਫੋਨ ਬੰਦ ਹੋ ਗਿਆ, ਉਹਨੇ ਡੀਸੀ ਨੂੰ ਹੀ ਫੋਨ ਕਰ ਲਿਆ ਵੀ ਮੇਰਾ ਫੋਨ ਨਹੀਂ ਚੱਲਦਾ, ਹਜੇ ਤਾਈਂ ਉਹਦਾ ਨਾਂ ਨਹੀਂ ਪਤਾ ਲੱਗਿਆ। ਇਹ ਸਾਰੇ ਲੱਛਣ ਕਰਨੇ ਬੰਦ ਕਰ ਦਿਓ। ਸ਼੍ਰੀ ਸਨਾਤਨ ਧਰਮ ਮਹਾਵੀਰ ਦਲ ਰਜਿਸਟਰਡ ਇਹ ਇੱਕ ਸੰਸਥਾ ਹੈ, ਇਹਦੀ ਅਗਵਾਈ, ਇਹਦੀ ਸੇਵਾ, ਇਹਦੇ ਕਾਰਗੁਜ਼ਾਰੀ ਇਹਦੇ ਮੈਂਬਰ ਕਰਦੇ ਹੈ। ਹਾਂ, ਪਿੰਡ ਵਾਲੇ ਜਿਹੜੇ ਭਗਤ ਪਰਿਵਾਰ ਵੱਜਦੇ ਆ, ਅਗਰ ਉਹਨਾਂ ਨੂੰ ਲੱਗਦਾ ਕਿ ਇਹ ਸੰਸਥਾ ਦੇ ਵਿੱਚ ਕਿਤੇ ਕੋਈ ਸੇਵਾ ਕਰਨ 'ਚ ਮਹਾਵੀਰ ਦਲ ਦੇ ਜਿਹੜੇ ਹੁਣ ਮੌਜੂਦਾ ਮੈਂਬਰ ਹੈ ਉਹਨਾਂ ਤੋਂ ਕੋਈ ਕਮੀ ਰਹੀ ਹੈ, ਉਹ ਭਗਤ ਪਰਿਵਾਰ ਸਾਨੂੰ ਕਿਸੇ ਵੀ ਕੀਮਤ ਤੇ ਮਿਲ ਸਕਦੇ ਆ। ਸਾਨੂੰ ਬੁਲਾਉਣ, ਸਾਡੇ ਕੋਲੇ ਆ ਜਾਣ, ਚਾਹੇ ਸਾਂਝੇ ਤੌਰ ਤੇ ਆ ਜਾਣ। ਉਹ ਇੱਕ ਧਾਰਮਿਕ ਮਸਲਾ ਹੈ, ਜਿਹੜੇ ਗੁਰੂ ਪੀਰਾਂ ਦਾ ਜਿਹੜਾ ਮੰਦਿਰ ਹੈ, ਜਿੱਥੇ ਭਗਤ, ਜਿੱਥੇ ਸਾਰੇ ਕਾਲੂ ਦਾਸ ਜੀ ਉੱਥੇ ਬੈਠੇ ਹੈ, ਉਹਨਾਂ ਦੇ ਪਰਿਵਾਰ ਦੇ ਵੰਸ਼ਜ ਹੈ। ਅਗਰ ਉਹਨਾਂ ਨੂੰ ਲੱਗਦਾ ਕਿ ਕਿਤੇ ਕੋਈ ਕਮੀ ਹੈ ਤਾਂ ਮਹਾਵੀਰ ਦਲ ਜਿਹੜਾ ਹਿੰਦੁਸਤਾਨ ਆਲ ਇੰਡੀਆ ਮਹਾਵੀਰ ਦਲ ਦਾ ਕਾਰਜਕਾਰੀ ਪ੍ਰਧਾਨ ਹੋਣ ਦੇ ਨਾਤੇ ਮੈਂ ਉਹਨਾਂ ਦੀ ਸਾਰੀ ਗੱਲ ਹੂਬਹੂ ਨਾਲ ਵਿਚਾਰ ਕਰਕੇ ਜੇਕਰ ਉਹ ਕੋਈ ਬਦਲ ਕਰਨ ਨੂੰ ਕਹਿਣਗੇ ਤਾਂ ਅਸੀਂ ਉਹਦੇ ਬਾਰੇ ਵੀ ਸੋਚ ਸਕਦੇ ਹਾਂ। ਪਰ ਇੱਕ ਬੰਦਾ ਬੈਠ ਕੇ ਦੋਸ਼ ਲਾ ਦੇ, ਇਹਨੇ ਵੀਡੀਓ ਬਣਾਈ, ਇਹਦੇ ਮੁੰਡੇ ਨੇ ਐਂ ਕੀਤਾ, ਇਹਦੇ ਮੁੰਡੇ ਨੇ ਐਂ ਕੀਤਾ, ਇਹਦੇ ਨਾਲ ਮਹਾਵੀਰ ਦਲ ਦਾ ਕੋਈ ਤਅੱਲਕ ਨਹੀਂ। ਕਿਸੇ ਕਿਸੇ ਦਾ ਕੋਈ ਨਿੱਜੀ ਬੱਚਾ ਅਗਰ ਕੋਈ ਗੱਲ ਕਰਦਾ ਜਾਂ ਉਹਤੇ ਦੋਸ਼ ਲੱਗਦਾ, ਉਹ ਤੇ ਵੀ ਅਸੀਂ ਪਰ ਕੋਖ ਕਰਾਂਗੇ। ਅਗਰ ਸਾਡੇ ਮੂਹਰੇ ਕੋਈ ਭਗਤ ਪਰਿਵਾਰ ਸਾਨੂੰ ਕੋਈ ਤੱਥ ਦੇ ਦਿੰਦਾ ਜਾਂ ਕੋਈ ਚੀਜ਼ ਦੇ ਦਿੰਦਾ ਤਾਂ ਅਸੀਂ ਆਪ ਉਹ ਤੇ ਕਾਰਵਾਈ ਰਿਕਮੈਂਡ ਕਰਾਂਗੇ। ਪਰ ਇਹੋ ਜਿਹੀ ਗੱਲ ਤੇ ਮਹਾਵੀਰ ਦਲ ਕਿਸੇ ਵੀ ਸਿਰ ਤੇ ਦੋਸ਼ੀ ਨਹੀਂ। ਜਿਹੜੀ ਕੁਤਾਹੀ ਉਹਨਾਂ ਨੇ ਬੇਅਦਬੀ ਵਾਲੀ ਕੀਤੀ ਹੈ, ਜ਼ਬਰਦਸਤੀ ਵਾਲੀ ਕੀਤੀ ਹੈ, ਰਾਜਨੀਤਿਕ ਸ਼ਹਿ ਤੇ ਐਮਐਲਏ ਨੇ ਆਪਦੇ ਭਰਾ ਨੂੰ ਅੱਗੇ ਲਾ ਕੇ ਕੰਮ ਕੀਤਾ, ਇਸ ਕੰਮਾਂ ਤੋਂ ਇਹ ਗੁਰੇਜ਼ ਕਰਨ, ਕਿਉਂਕਿ ਪੰਜਾਬ ਦਾ ਹਿੰਦੂ।
ਅੱਜ ਥਾਂ ਥਾਂ ਤੋਂ ਰੋਸ ਦੇ ਪ੍ਰੈਸ ਨੋਟ ਜਾਰੀ ਕਰਕੇ ਅਖਬਾਰਾਂ ਦੇ ਵਿੱਚ ਲਵਾ ਰਿਹਾ। ਪੰਜਾਬ ਦਾ ਹਿੰਦੂ ਇਸ ਚੀਜ਼ ਨੂੰ ਕਿਸੇ ਵੀ ਲੇਹ ਤੇ ਮੰਨਣ ਨੂੰ ਤਿਆਰ ਨਹੀਂ ਕਿ ਉਹਦੇ ਤਖਤ ਤੇ ਜਿੱਥੇ ਜਵਾਲਾ ਮਾਤਾ ਜੀ ਦਾ ਵਾਸਾ ਹੋਵੇ, ਉੱਥੇ ਕੁਝ ਸ਼ਰਾਰਤੀ ਬੰਦੇ ਰਾਜਨੀਤਿਕ ਐਮਐਲਏ ਦੀ ਸ਼ਹਿ ਤੇ ਵੜ ਕੇ ਕਬਜ਼ਾ ਕਰਨ। ਇਸ ਨੂੰ ਅਸੀਂ ਕਿਸੇ ਵੀ ਗੱਲ ਤੇ, ਕਿਸੇ ਵੀ ਕੀਮਤ ਤੇ ਨਹੀਂ ਸਹਾਰਾਂਗੇ। ਹਾਂ, ਜੇਕਰ ਉਹ ਕੋਈ ਗੱਲਬਾਤ ਕਰਨਾ ਚਾਹੁੰਦੇ ਹੈ ਤਾਂ ਸਾਡੀ ਜਿਹੜੀ ਹਿੰਦੁਸਤਾਨ ਦੀ ਬੋਡੀ ਹੈ ਜਾਂ ਸਾਡੇ ਮਹਾਵੀਰ ਦਲ ਦੇ ਮੈਂਬਰ ਹੈ, ਮੈਂ ਵਿਚਾਲੇ ਪੈ ਕੇ ਇਸ ਗੱਲ ਨੂੰ ਅੱਗੇ ਕਰਵਾ ਸਕਦਾ, ਕਿਉਂਕਿ ਸਾਡੀ ਕਿਸੇ ਨਾਲ ਨਿੱਜੀ ਲੜਾਈ ਨਹੀਂ ਹੈ। ਪਰ ਜਿੱਥੋਂ ਤੱਕ ਧਰਮ ਹੈ, ਧਰਮ ਸਭ ਨੂੰ ਪਿਆਰਾ ਹੁੰਦਾ ਹੈ। ਜਿਹੜੇ ਧਾਰਮਿਕ ਸੰਸਥਾਨ ਹੈ, ਉਹ ਹਿੰਦੁਸਤਾਨ ਤੇ ਪੂਰੇ ਵਰਲਡ ਦੇ ਲੋਕ ਉੱਥੇ ਨਤਮਸਤਕ ਹੁੰਦੇ ਆ। ਕੋਈ ਬੰਦੇ ਧੱਕੇ ਨਾਲ ਉੱਥੇ ਮੈਂਬਰ ਨਹੀਂ ਬਣ ਸਕਦੇ। ਜਿਹੜਾ ਰਾਜੀਨਾਮਾ ਉਹਨਾਂ ਨੇ ਕਿਹਾ ਅਸੀਂ ਲਿਖਿਆ, ਇਸ ਰਾਜੀਨਾਮੇ ਨੂੰ ਮਹਾਵੀਰ ਦਲ ਕਿਸੇ ਵੀ ਕੀਮਤ ਤੇ ਨਹੀਂ ਮੰਨੂਗਾ। ਇਹ ਧੱਕੇ ਨਾਲ ਲਿਖਾਇਆ ਹੋਇਆ, ਜ਼ੋਰ ਜ਼ਬਰਦਸਤੀ ਨਾਲ ਲਿਖਾਇਆ ਹੋਇਆ ਰਾਜੀਨਾਮਾ ਹੈ। ਇਹਨਾਂ ਦਾ ਕੋਈ ਮੈਂਬਰ ਵੀ ਉਦੋਂ ਤੱਕ ਇਸ ਕਮੇਟੀ ਦੇ ਵਿੱਚ ਨਹੀਂ ਪੈ ਸਕਦਾ ਜਦੋਂ ਤੱਕ ਮਹਾਵੀਰ ਦਲ ਨਾਲ ਬੈਠ ਕੇ ਇਸ ਤੇ ਕੋਈ ਚਰਚਾ ਨਹੀਂ ਹੁੰਦੀ।
ਇਹ ਖੁਦ ਵਿਅਕਤੀ ਸੀਗਾ ਉੱਥੇ ਜਦੋਂ ਅਹ, ਰਾਜੀਨਾਮਾ?
ਮੈਂ ਤੁਹਾਨੂੰ ਫੇਰ ਇੱਕ ਗੱਲ ਕਹਿਣਾ ਵੀ ਸਾਡੇ ਦੋ ਪ੍ਰਧਾਨ ਪਵਨ ਜੀ ਤੇ ਮੌਜੀ ਸੈਕਟਰੀ, ਇਹ ਦੋ ਬੰਦਿਆਂ ਨੂੰ ਦੋ ਢਾਈ ਸੌ ਬੰਦੇ ਨੇ ਘੇਰਾ ਪਾ ਕੇ ਇਹ ਸਾਰੀ ਚੀਜ਼ ਕੀਤੀ ਹੈ। ਦੋ ਢਾਈ ਸੌ ਬੰਦਾ ਤੁਹਾਨੂੰ ਵੀ, ਜਿੰਨੇ ਤੁਸੀਂ ਬੈਠੇ ਹੋ, ਬੇਸ਼ੱਕ ਤੁਸੀਂ ਪ੍ਰੈਸ ਵਾਲੇ ਹੋ, ਤੁਹਾਡੀ ਆਵਾਜ਼, ਤੁਹਾਡੀ ਕਲਮ ਬਹੁਤ ਬੁਲੰਦ ਹੈ। ਜੇ ਢਾਈ ਸੌ ਬੰਦਾ ਤੁਹਾਡੇ ਘਰੇ ਵੜ ਜੇ, ਤੁਹਾਡੀ ਵੀ ਮਜਬੂਰੀ ਬਣ ਜੂਗੀ। ਤੇ ਪੁਲਿਸ ਪ੍ਰਸ਼ਾਸਨ ਦਾ ਕੀ ਕਰ ਸਕਦਾ? ਇੱਕ ਤਹਿਸੀਲਦਾਰ ਉੱਥੇ ਕੀ ਕਰ ਸਕਦਾ ਜਦੋਂ ਢਾਈ ਸੌ ਬੰਦਾ ਪੁਲਿਸ ਦੇ ਪ੍ਰਸ਼ਾਸਨ ਨੂੰ ਦੋਂਦਾ ਵੀ ਇਹ ਗੱਲ ਮੁੱਕਦੀ ਹੋਵੇ, ਕਿਸੇ ਤਰੀਕੇ ਇਹਨਾਂ ਨੂੰ ਉਠਾਈਏ, ਉਹਨਾਂ ਨੇ ਉਠਾਉਣ ਦੇ ਵਿੱਚ ਇਹ ਗੱਲ ਕਰਤੀ। ਇਸ ਕਰਕੇ ਕੱਲ ਨੂੰ ਮੈਂ ਕਿਸੇ ਕਿਸੇ ਸੰਸਥਾਨ, ਧਾਰਮਿਕ ਸੰਸਥਾਨ 'ਚ ਵੜ ਜਾ, ਮੈਂ ਅਦਬ ਨਾਲ ਕਹਿਣਾ, ਕੋਈ ਵੀ ਧਾਰਮਿਕ ਸੰਸਥਾਨ ਹੋਵੇ, ਕਿਸੇ ਵੀ ਜਮਾਤ ਦਾ ਹੋਵੇ, ਅਸੀਂ ਢਾਈ ਸੌ ਬੰਦਾ ਵੜ ਕੇ ਦੋ ਬੰਦਿਆਂ ਤੋਂ ਰਾਜੀਨਾਮਾ ਤੇ ਮੈਂਬਰ ਬਣ ਕੇ ਆ ਜਾਈਏ, ਇਹ ਗੱਲ ਠੀਕ ਨਹੀਂ ਹੈ। ਮਹਾਵੀਰ ਦਲ ਇੱਕ ਸੰਸਥਾ ਹੈ, ਇਹਦਾ ਇੱਕ ਵਿਧਾਨ ਹੈ, ਰਜਿਸਟਰਡ ਸੰਸਥਾ ਹੈ। ਇਹਦਾ ਮੈਂਬਰ ਬਣਨ ਵਾਸਤੇ ਉਹਦੇ ਸਾਰੀ ਪ੍ਰਕਿਰਿਆ ਹੈ। ਕੋਈ ਵੀ ਬੰਦਾ ਮੈਂਬਰ ਨਹੀਂ ਬਣ ਸਕਦਾ। ਭਗਤ ਪਰਿਵਾਰ ਅਗਰ ਕੋਈ ਸਾਡੇ ਨਾਲ ਵਿਚਾਰ ਵਟਾਂਦਰਾ ਕਰਨਾ ਚਾਹੁੰਦਾ ਹੈ, ਸਾਨੂੰ ਆਵਾਜ਼ ਦੇਵੇ, ਅਸੀਂ ਨੰਗੇ ਪੈਰੀ ਉਹਨਾਂ ਨਾਲ ਚਰਚਾ ਕਰਨ ਨੂੰ ਤਿਆਰ ਹੈ। ਉਹਨਾਂ ਦੇ ਕੋਈ ਜੇ ਗੱਲ ਹੋਏ, ਕੋਈ ਸੁਝਾਅ ਹੋਏ, ਉਹਨਾਂ ਸੁਝਾਵਾਂ ਨੂੰ ਮੰਨਣ ਨੂੰ ਤਿਆਰ ਹੈ। ਪਰ ਧੱਕੇ ਨਾਲ ਰਾਜਨੀਤਿਕ ਸ਼ਹਿ ਤੇ, ਐਮਐਲਏ ਦੀ ਰਾਜਨੀਤਿਕ ਸ਼ਹਿ ਤੇ, ਜਿਹਤੇ ਪਰਚਾ ਇੱਕ ਦੋ ਹਜ਼ਾਰ ਬਾਈ ਚ ਹੋਇਆ ਸੀ ਤੇ ਜਿਹਤੇ ਚਾਰਜ ਸ਼ੀਟ ਪੇਸ਼ ਹੋ ਚੁੱਕੀ ਹੈ। ਮੈਨੂੰ ਤਾਂ ਕਿਸੇ ਨੇ ਇਹ ਵੀ ਦੱਸਿਆ, ਪਰ ਮੈਂ ਇੱਕ ਦੋ ਦਿਨਾਂ 'ਚ ਇਹ ਵੀ ਸਾਬਤ ਕਰ ਦੂੰ ਕਿ ਜਿਹੜੇ ਵਕੀਲ ਸਾਹਿਬ, ਮੇਰਾ ਦੇਖੋ ਕਲੀਗ ਹੈ ਵਕੀਲ, ਮੈਂ ਕਿਸੇ ਵਕੀਲ ਦੇ ਉਲਟ ਨਹੀਂ ਹਾਂ। ਵਕੀਲ ਨੇ ਆਪਦੀ ਗੱਲ ਕੀਤੀ, ਭਰਾ ਨੇ ਮੇਰੇ ਨੇ ਕੀਤੀ। ਮੈਨੂੰ ਲੱਗਦਾ ਸ਼ਾਇਦ ਉਹ ਵਕੀਲ ਸਾਹਿਬ ਉਸ ਐਮਐਲਏ ਦੇ ਪਰਚੇ ਦੇ ਵਿੱਚ ਕਾਰਵਾਈ ਕਰਨ ਵਾਸਤੇ ਉਹਨਾਂ ਦੇ ਅਦਾਲਤ 'ਚ ਵਕੀਲ ਨੇ, ਪਰ ਮੈਂ ਇਸ ਗੱਲ ਤੇ ਸ਼ੋਰ ਨਹੀਂ। ਸੋਮਵਾਰ ਮੰਗਲਵਾਰ ਤੱਕ ਮੈਂ ਤੁਹਾਨੂੰ ਇਹਦੀ ਘੋਖ ਕੱਟ ਕੇ ਵੀ ਵਕਾਲਤਨਾਮਾ ਲਿਆ ਦੂੰਗਾ, ਤਾਂ ਇਹ ਤੋਂ ਇਹ ਵੀ ਸਾਬਤ ਹੋ ਜਾਊਗਾ, ਜੇਕਰ ਵਕੀਲ ਉਹ ਹੋਏ ਐਮਐਲਏ ਦੇ ਪਰਚੇ ਦਰਜ ਵਾਲੇ 'ਚ, ਤਾਂ ਇਹ ਤੋਂ ਇਹ ਸਾਬਤ ਹੋ ਜਾਊਗਾ ਕਿ ਜਿਹੜਾ ਐਮਐਲਏ ਪਿੱਛੇ ਬੈਠਾ ਇਹ ਕਰਵਾ ਰਿਹਾ, ਉਹਦੀ ਜਿਹੜੀ ਮਨਸ਼ਾ ਹੈ ਉਹ ਕਿਸ ਲਹਿਜੇ ਦੀ ਹੈ।